ਦੋਸਤੋ, ਪਿਛਲੇ ਹਫਤੇ ਇੱਕ ਬਹੁਤ ਵੱਡੀ ਘਟਨਾ ਵਾਪਰਦੀ ਹੈ। ਬਜਿੰਦਰ ਪਾਦਰੀ ਨੂੰ ਸਜ਼ਾ ਹੋ ਜਾਂਦੀ ਹੈ। ਜੱਜ ਹੁਕਮ ਦਿੰਦਾ ਹੈ ਕਿ ਇਸ ਨੂੰ ਆਖਰੀ ਦਮ ਤੱਕ, ਯਾਨੀ ਸਾਹਾਂ ਦੇ ਖਾਤਮੇ ਤੱਕ ਸੀਖਾਂ ਦੇ ਪਿੱਛੇ ਰੱਖੋ। ਇਸ ਨੂੰ ਬੋਲਦੇ ਆ ਤਾ ਉਮਰ ਕੈਦ, ਕਿ ਮਤਲਬ ਕਿ ਜਿੰਨੀ ਉਮਰ ਹੈਗੀ ਆ ਉਹ ਸਾਰੀ ਦੀ ਸਾਰੀ ਹੁਣ ਚੱਕੀ ਚ ਬੀਤੂ, ਕੋਠੜੀ ਚ ਬੀਤੂ ਜਾਂ ਬੈਰਕ ਚ ਬੀਤੂ। ਪਰ ਇਹ ਖਬਰ ਜਿਸ ਤਰ੍ਹਾਂ ਵਿਚਾਰੀ ਜਾਣੀ ਚਾਹੀਦੀ ਸੀਗੀ, ਪੱਤਰਕਾਰਾਂ ਵੱਲੋਂ, ਵਿਸ਼ਲੇਸ਼ਕਾਂ ਵੱਲੋਂ, ਸਮਾਜ ਦੇ ਇੱਕ ਪੜ੍ਹੇ ਲਿਖੇ ਤਬਕੇ ਵੱਲੋਂ, ਜਿਸ ਗਹਿਰਾਈ ਨਾਲ, ਜਿਸ ਬਾਰੀਕ ਬੀਨੀ ਦੇ ਨਾਲ ਇਸ ਖਬਰ ਨੂੰ ਤਿੰਨ ਸੌ ਸੱਠ ਡਿਗਰੀ ਤੋਂ ਘੋਖਣਾ ਚਾਹੀਦਾ ਸੀ, ਵਿਚਾਰਨਾ ਚਾਹੀਦਾ ਸੀ, ਮੈਨੂੰ ਲੱਗਦਾ ਕਿ ਇਸ ਮੁੱਦੇ ਤੇ ਨਾ ਥਾਰ ਚੜ੍ਹ ਗਈ। ਹੁਣ ਤੁਸੀਂ ਕਹੋਗੇ ਕਿ ਥਾਰ ਕਿੱਦਾਂ ਚੜ੍ਹ ਗਈ? ਉਹੀ ਬਠਿੰਡੇ ਵਾਲੀ। ਪਹਿਲਾਂ ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਂਕੀ ਹੁੰਦੇ ਸੀ, ਅੱਜ ਕੱਲ੍ਹ ਥਾਰ ਬਹੁਤ ਚੱਲਦੀ ਹੈ ਸਭ। ਤੇ ਉਸ ਥਾਰ ਦੇ ਵਿੱਚੋਂ ਫੜੀ ਜਾਂਦੀ ਹੈ ਇੱਕ ਹੁਸਨ ਦੀ ਸਰਕਾਰ। ਬਾਅਦ ਦੇ ਵਿੱਚ ਮੇਕਅਪ ਲੱਥੇ ਤੋਂ ਬਿਨਾਂ ਜੋ ਤਸਵੀਰ ਆਈ ਉਹ ਸਭ ਨੂੰ ਪਤਾ ਹੈ। ਖੈਰ, ਮੈਂ ਉੱਧਰ ਨਹੀਂ ਜਾਂਦਾ, ਨਿੱਜੀ ਨਹੀਂ ਹੁੰਦਾ। ਮਸਲਾ ਇਹ ਹੈ ਕਿ ਉਸ ਖਬਰ ਨੇ ਜਿਹਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਬੀਬੀ ਥਾਰ ਦੇ ਵਿੱਚ ਹੈਰੋਇਨ ਲੈ ਜਾਂਦੀ ਫੜੀ ਗਈ, ਉਸ ਖਬਰ ਨੇ ਇਸ ਖਬਰ ਨੂੰ ਜਿਸ ਤਰੀਕੇ ਨਾਲ ਵੇਖਣਾ, ਵਾਚਣਾ, ਘੋਖਣਾ, ਪੜਤਾਲਣਾ ਚਾਹੀਦਾ ਸੀ, ਉਸ ਨੂੰ ਬਿਲਕੁਲ ਦਰਕਿਨਾਰ ਕਰ ਦਿੱਤਾ। ਹਾਲਾਂਕਿ ਉਹ ਖਬਰ ਕੋਈ ਛੋਟੀ ਖਬਰ ਨਹੀਂ। ਖਬਰ ਦੀ ਖਬਰ ਤੇ ਇਹ ਵੀ ਹੈ ਕਿ ਉਸ ਬੀਬੀ ਦੇ ਤਾਰ ਬਹੁਤ ਵੱਡੇ ਅਫਸਰਾਂ ਦੇ ਨਾਲ ਜੁੜੇ ਹੋਏ ਸਨ, ਐਸਾ ਸਾਨੂੰ ਸਾਡੇ ਇਲਾਕੇ ਚੋਂ ਸੁਣਾਈ ਦੇ ਰਿਹਾ ਹੈ। ਜਾਂਚ ਪੜਤਾਲ ਹੋਣੀ ਚਾਹੀਦੀ ਹੈ, ਕੌਣ ਉਸ ਨੂੰ ਮਾਨਸਾ ਤੋਂ ਆਰਜ਼ੀ ਜ਼ਿਲ੍ਹਾ ਬਦਲੀ ਕਰਾ ਕੇ ਇੱਥੇ ਲੈ ਕੇ ਆਇਆ, ਜਿਹਦੇ ਇਕੱਤੀ ਬੱਤੀ ਤਬਾਦਲੇ ਪਹਿਲਾਂ ਹੋ ਚੁੱਕੇ ਸਨ। ਪੁਲਿਸ ਲਾਈਨ ਮਿਲੀ ਹੋਈ ਆ, ਡਿਊਟੀ ਉਹ ਕਰ ਨਹੀਂ ਰਹੀ। ਕੌਣ ਸੀ ਉਹਦੇ ਮਗਰ? ਕੌਣ ਸੀ ਉਹਦੇ ਮਗਰ ਸਰ? ਜੋ ਇਹਨਾਂ ਦੀ ਓ ਸੀ ਆਈ ਬ੍ਰਾਂਚ ਹੁੰਦੀ ਉਹਦੇ ਵਿੱਚ ਕੌਣ ਬੈਠਾ ਸੀਗਾ ਸਾਹਿਬ, ਜਾਂ ਕਿਹਦੇ ਇਸ਼ਾਰੇ ਤੇ ਸਭ ਕੁਝ ਹੋ ਰਿਹਾ ਸੀਗਾ? ਇਹ ਜਾਣਨਾ ਬਹੁਤ ਜ਼ਰੂਰੀ ਹੈ ਸਰ। ਖੈਰ, ਹੁਣ ਆਈਏ ਅਸੀਂ ਉਸੇ ਗੱਲ ਤੇ ਜਿਸ ਗੱਲ ਨੂੰ ਅੱਧ ਵਿਚਾਲੇ ਜੇ ਛੱਡ ਦਿੱਤਾ ਗਿਆ। ਤੁਸੀਂ ਇਹ ਖਬਰਾਂ ਸੁਣੀਆਂ ਹੋਣੀਆਂ ਕਿ ਜੀ ਬਜਿੰਦਰ ਜਿਹੜਾ ਸੀਗਾ ਯਮੁਨਾ ਨਗਰ ਦਾ ਰਹਿਣ ਵਾਲਾ ਜਾਟ ਸੀ, ਫਲਾਂ ਸੀ, ਫਲਾਂ ਸੀ। ਨਹੀਂ ਸਾਹਿਬ, ਮੈਂ ਤੁਹਾਨੂੰ ਇਹ ਤੋਂ ਵੀ ਗਾਂਹ ਦੀਆਂ ਜਾਣਕਾਰੀਆਂ ਦੇਣ ਜਾ ਰਿਹਾ। ਐਕਚੁਅਲ ਚ ਬਜਿੰਦਰ ਹਰਿਆਣੇ ਦਾ ਵੀ ਨਹੀਂ, ਵੇਖੋ ਕਿੰਨੀਆਂ ਵੱਡੀਆਂ ਗੱਲਾਂ ਲੁਕਾ ਲਈਆਂ ਜਾਂਦੀਆਂ ਨੇ ਸਭ। ਬੇਸਿਕਲੀ ਤਾਂ ਜੇ ਦੇਖੀਏ ਤਾਂ ਇਹਦਾ ਜਿਹੜਾ ਫਾਦਰ ਸੀਗਾ, ਬਜਿੰਦਰ ਦਾ ਪਿਤਾ, ਜਿਹੜਾ ਰੋਡਵੇਜ਼ ਦਾ ਕਹਿ ਲਓ ਕਿ ਅਧਿਕਾਰੀ ਸੀਗਾ, ਕਰਮਚਾਰੀ ਕਹਿ ਲਓ। ਅੱਛਾ, ਇਹਦਾ ਨਾਮ ਜਿਹੜਾ ਛੋਟਾ ਨਾਮ ਸੀਗਾ ਸੈਵੀ ਸੀਗਾ। ਸੈਵੀ ਬਚਪਨ ਦੇ ਵਿੱਚ ਹੀ ਬਹੁਤ ਪੜਾਕੂ ਤਾਂ ਨਹੀਂ ਪਰ ਲੜਾਕੂ ਸੀ। ਇਹਨਾਂ ਦਾ ਪਿੰਡ ਬੇਸਿਕਲੀ ਯੂਪੀ ਦਾ ਗੰਡੇਰਾ ਸੀਗਾ, ਜ਼ਿਲ੍ਹਾ ਸੀ ਸ਼ਾਮਲੀ। ਠੀਕ ਹੈ ਜੀ। ਯਮੁਨਾ ਨਗਰ 'ਚ ਇਹਦੇ ਪਿਤਾ ਦਾ ਟਰਾਂਸਫਰ ਹੋਇਆ ਸੀਗਾ, ਮਤਲਬ ਕਿ ਉੱਥੋਂ ਇਹ ਇੱਥੇ ਸ਼ਿਫਟ ਹੋ ਗਏ। ਬੇਸਿਕਲੀ ਹੈ ਜਾਟ, ਪਰ ਇਹ ਹਰਿਆਣੇ ਦੇ ਨਹੀਂ, ਮੂਲ ਤੌਰ ਤੇ ਯੂਪੀ ਦੇ ਸੀਗੇ। ਪਹਿਲਾ ਫੈਕਟ ਇਹ ਕਲੀਅਰ ਹੋ ਗਿਆ। ਵਿਕਾਸ ਨਗਰ ਕਲੋਨੀ 'ਚ ਰਹਿੰਦੇ ਸੀਗੇ। ਦੂਜਾ ਫੈਕਟ ਇਹ ਆ, ਇਹਦੇ ਪਿਤਾ ਨੇ ਜਗਦੀਸ਼ ਚੰਦਰ, ਜਿਨ੍ਹਾਂ ਦਾ ਨਾਮ ਸੀਗਾ ਜਗਦੀਸ਼ ਚੰਦ ਸੌਰੀ, ਕਰਜ਼ਾ ਲੈ ਕੇ ਆਪਣਾ ਦੋ ਮੰਜ਼ਲਾ ਮਕਾਨ ਬਣਾਇਆ ਸੀਗਾ। ਜਦੋਂ ਇਹ ਪਾਦਰੀ ਬਣਿਆ ਤਾਂ ਫਿਰ ਤੇ ਇਹਦਾ ਜੀਵਨ ਜੀਣ ਦਾ ਢੰਗ ਹੀ ਬਦਲ ਗਿਆ, ਤੁਹਾਨੂੰ ਸਭ ਨੂੰ ਪਤਾ ਹੀ ਹੈ ਜੀ। ਇਹਦੇ ਆਪਣੇ ਯਾਨੀ ਸੈਵੀ, ਕਿਸੇ ਸਮੇਂ ਦਾ ਜਿਹੜਾ ਸੈਵੀ ਸੀ, ਹਾਲੇ ਉਹ ਬਜਿੰਦਰ ਨਹੀਂ ਬਣਦਾ, ਸੈਵੀ ਦੇ ਆਪਣੇ ਪਿਤਾ ਦੇ ਨਾਲ ਸਬੰਧ ਸ਼ੁਰੂ ਤੋਂ ਹੀ ਚੰਗੇ ਨਹੀਂ ਰਹੇ। ਮੈਂ ਜਿਵੇਂ ਕਿਹਾ ਕਿ ਲੜਾਕੂ ਕਿਸਮ ਦਾ ਬੰਦਾ ਸੀਗਾ। ਇਹਦੇ ਤੇ ਹਾਲੇ ਵੀ ਆਪਾਂ ਨੂੰ ਪਤਾ ਬਹੁਤ ਸਾਰੇ ਮੁਕੱਦਮੇ ਦਰਜ ਆ। ਪਰੰਤੂ ਹੁੰਦਾ ਕੀ ਹੈ ਕਿ ਇਹ ਝਗੜਾਲੂ ਕਿਸਮ ਦਾ ਨੌਜਵਾਨ ਜਦੋਂ ਲਾ ਲਓ ਕਿ ਕੋਈ ਵੀਹ ਕੁ ਸਾਲ ਦੀ ਉਮਰ 'ਚ ਸੀਗਾ, ਤਾਂ ਉਸ ਵੇਲੇ ਇਹਨਾਂ ਨੇ ਨਾਰੰਗ ਚਿਕਨ ਸੈਂਟਰ ਸੀ ਜਿਹੜਾ, ਨਹੀਂ ਸੌਰੀ, ਚਾਵਲਾ ਚਿਕਨ ਸੈਂਟਰ, ਉੱਥੇ ਗੋਲੀ ਚਲਾਈ ਸੀਗੀ, ਜਿਹਦੇ ਵਿੱਚ ਨਾਰੰਗ ਨਾਮ ਦਾ ਵਿਅਕਤੀ ਜਿਹੜਾ ਸੀਗਾ ਉਸ ਨੂੰ ਗੋਲੀ ਲੱਗੀ ਸੀਗੀ। ਤਾਂ ਇਹਦੇ ਖਿਲਾਫ ਕਤਲ ਦੀ ਕੋਸ਼ਿਸ਼ ਦਾ ਮਾਮਲਾ ਦਰਜ ਸੀਗਾ। ਕੁਝ ਖਬਰਾਂ 'ਚ ਅਸੀਂ ਵੀ ਪੜ੍ਹਿਆ, ਅਸੀਂ ਬੋਲਿਆ ਵੀ ਹੋਵੇਗਾ ਸ਼ਾਇਦ ਕਿ ਕਤਲ ਦਾ ਮਾਮਲਾ ਸੀ, ਨਹੀਂ, ਅਟੈਂਪਟ ਟੂ ਮਰਡਰ ਦਾ ਮਾਮਲਾ ਸੀ। ਉਹ ਬੰਦਾ ਬਚ ਗਿਆ ਸੀਗਾ। ਫਿਰ ਇਹ ਡੇਢ ਸਾਲ ਜੇਲ੍ਹ ਚ ਲਾ ਕੇ ਆਉਂਦਾ ਤੇ ਉਸ ਤੋਂ ਬਾਅਦ ਇਹਦਾ ਕਹਿ ਲਓ ਕਿ ਰਾਜ਼ੀਨਾਮਾ ਹੋ ਜਾਂਦਾ ਹੈ। ਤਾਂ ਜੇਲ੍ਹ ਦੇ ਵਿੱਚ ਹੀ ਇਸ ਨੂੰ ਇੱਕ ਪਾਦਰੀ ਮਿਲਦਾ ਹੈ ਜਿਹੜਾ ਕਿ ਇਹਨੂੰ ਇੱਧਰ ਤੋਰਦਾ ਹੈ। ਤਾਂ ਹੌਲੀ ਹੌਲੀ ਦੱਸਦੇ ਆ ਕਿ ਉਹਦੀ ਚਰਚ ਤੇ ਵੀ ਇਸਨੇ ਜਾ ਕੇ ਆਪਦਾ ਹੱਕ ਜਮਾ ਲਿਆ ਸੀਗਾ, ਇਹ ਦੱਸਿਆ ਜਾਂਦਾ ਹੈ। ਹਾਲਾਂਕਿ ਬਈ ਮੇਰੇ ਖਿਆਲ ਦੇ ਨਾਲ ਇਹਦੇ ਕੋਈ ਪੁਸ਼ਟੀ ਤੇ ਨਹੀਂ ਕਰਦਾ, ਪਰ ਦੱਸਦੇ ਆ ਕਿ ਉਸ ਪਾਦਰੀ ਦੇ ਨਾਲ ਵੀ ਇਸਨੇ ਮਾੜੀ ਕੀਤੀ, ਕਿਉਂਕਿ ਸ਼ੁਰੂ ਤੋਂ ਹੀ ਬਜਿੰਦਰ ਜਿਹੜਾ ਸੀ ਉਹ ਝਗੜਾਲੂ ਜਾਂ ਕਹਿ ਲਓ ਕਿ ਲੜਾਕੂ ਕਿਸਮ ਦਾ ਦੱਸਿਆ ਜਾਂਦਾ ਸੀਗਾ। ਫਿਰ ਉਸ ਤੋਂ ਬਾਅਦ ਦੀ ਕਹਾਣੀ ਤੁਹਾਡੇ ਸਾਹਮਣੇ ਆ, ਮੈਂ ਉੱਧਰ ਜਾਊਂਗਾ ਨਹੀਂ, ਰੈਪੀਟੀਸ਼ਨ 'ਚ ਨਹੀਂ ਜਾਊਂਗਾ। ਪਰ ਜਦੋਂ ਸਜ਼ਾ ਹੋ ਰਹੀ ਸੀਗੀ ਬਜਿੰਦਰ ਨੂੰ, ਜੋ ਦੋਸ਼ੀ ਕਰਾਰ ਹੋਣ ਤੋਂ ਬਾਅਦ ਸਜ਼ਾ ਸੁਣਾਈ ਜਾਂਦੀ ਹੈ, ਤਾਂ ਉਸ ਵੇਲੇ ਵਕੀਲ ਜਿਹੜਾ ਹੁੰਦਾ ਹੈ ਨਾ, ਉਹ ਮੁਲਜ਼ਮ ਦੇ ਤਰਫੋਂ ਇੱਕ ਰਹਿਮ ਮੰਗਦਾ ਹੈ ਕਿ ਸਜ਼ਾ ਘੱਟ ਕਰ ਦਿੱਤੀ ਜਾਵੇ, ਘੱਟ ਤੋਂ ਘੱਟ, ਕਿਉਂਕਿ ਹੁਣ ਦੇਖੋ ਜਿਹੜਾ ਸਜ਼ਾ ਦਾ ਹੱਕਦਾਰ ਹੋ ਗਿਆ, ਦੋਸ਼ੀ ਕਰਾਰ ਹੋ ਗਿਆ, ਉਹਨੂੰ ਸਜ਼ਾ ਤੇ ਦੇਣੀ ਹੈ ਨਾ, ਵੀ ਸਜ਼ਾ ਦੇ ਵਿੱਚ ਕੋਈ ਰਿਆਇਤ ਦੇ ਦਿੱਤੀ ਜਾਵੇ। ਤਾਂ ਉੱਥੇ ਮਤਲਬ ਇਹ ਪਾਦਰੀ ਕਹਿੰਦਾ ਹੈ ਕਿ ਮੇਰੀ ਪਤਨੀ ਬਿਮਾਰ ਹੈ ਸਾਹਿਬ, ਮੇਰੀ ਲੱਤ ਠੀਕ ਨਹੀਂ ਹੈ। ਬੜੇ ਬੁਨਿਆਦੀ ਪਰ ਕੌੜੇ ਸਵਾਲ ਖੜੇ ਹੋਣਗੇ, ਹਾਲਾਂਕਿ ਸਾਰੇ ਧਰਮਾਂ ਤੇ ਹੀ ਹੁੰਦੇ ਆ, ਕਿਸੇ ਇੱਕ ਤੇ ਨਾ ਲਾਗੂ ਕਰਿਓ, ਪਰ ਜਿਹੜਾ ਜਿਹੜਾ ਫਿਰ ਧਰਮ ਇਸ ਤਰ੍ਹਾਂ ਤਰਕ ਜਾਂ ਸਵਾਲ ਦੇ ਹੇਠ ਆ ਜਾਂਦਾ ਹੈ ਨਾ, ਤਾਂ ਕਈ ਵਾਰ ਫਿਰ ਸਾਹਮਣੇ ਵਾਲੇ ਨੂੰ ਗੁੱਸਾ ਲੱਗਦਾ ਹੈ। ਪਰ ਇਹ ਸਾਰਿਆਂ ਤੇ ਲਾਗੂ ਹੁੰਦੇ ਨੇ ਜਿਹੜੇ ਜਿਹੜੇ ਇਸ ਤਰ੍ਹਾਂ ਦੇ ਕਰਮਕਾਂਡ ਕਰਦੇ ਨੇ, ਪਖੰਡ ਕਰਦੇ ਨੇ। ਤਾਂ ਸਵਾਲ ਇਹ ਹੈ ਕਿ ਆਪਣੀ ਲੱਤ ਤੇ ਪਤਨੀ ਨੂੰ ਠੀਕ ਨਾ ਕਰ ਸਕਣ ਵਾਲਾ, ਤੁਸੀਂ ਦੇਖੋ ਕਿ ਕਿਤੇ ਪੰਜ ਜਾਂ ਪੰਜਾਹ ਫਾਲੋਅਰ ਜਿਹਦੇ ਹੁੰਦੇ ਸੀ, ਚੌਦਾਂ ਲੱਖ ਫਾਲੋਅਰ ਹੋਣ ਦਾ ਦਾਅਵਾ ਜੋ ਕਰਦਾ ਹੈ, ਉਹਨਾਂ ਚੋਂ ਪਤਾ ਨਹੀਂ ਕਿੰਨਿਆਂ ਦਾ ਦਾਅਵਾ ਕੀਤਾ ਜਾਂਦਾ ਕਿ ਮੈਂ ਰੋਗ ਨਿਵਰਤ ਕਰ ਦਿੱਤਾ, ਰੋਗ ਠੀਕ ਕਰ ਦਿੱਤਾ, ਇਵਨ that ਕਿ ਭੂਤ ਪ੍ਰੇਤ ਪਤਾ ਨਹੀਂ ਲਾ ਇਲਾਜ ਕਿੰਨੀਆਂ ਬਿਮਾਰੀਆਂ ਠੀਕ ਕਰ ਦਿੱਤੀਆਂ। ਉਹਦੇ ਤੋਂ ਆਪਣੀ ਲੱਤ ਜਾਂ ਆਪਣੀ ਪਤਨੀ ਕਿਉਂ ਨਾ ਠੀਕ ਹੋਈ? ਇਹ ਇੱਕ ਤਾਰਕਿਕ ਸਵਾਲ ਹੈ ਸਾਹਿਬ। ਹੁਣ ਚੌਦਾਂ ਲੱਖ ਫੋਲੋਅਰ ਦੀ ਗੱਲ ਕਰੀਏ ਸਭ, ਮੈਂ ਤੁਹਾਨੂੰ ਲੈ ਚੱਲਦਾ। ਹੁਣ ਇਹ ਤੇ ਹੋਇਆ ਕੁਝ ਕਹਿ ਲਓ ਕਿ ਹਾਲਾਂਕਿ ਤੁਹਾਨੂੰ ਨੀਰਸ ਜਿਹੀ ਇਹ ਲੱਗੇਗੀ ਵੀਡੀਓ, ਪਰ ਅੱਗੇ ਆਨੰਦ ਆਉਣਾ ਸਟਾਰਟ ਹੋ ਜਾਏਗਾ। ਹੁਣ ਤੁਹਾਨੂੰ ਆਨੰਦ ਆਉਣਾ ਸਟਾਰਟ ਹੋ ਜਾਏਗਾ, ਤੁਹਾਨੂੰ ਰੌਚਕ ਜਾਣਕਾਰੀ ਮਿਲਣੀ ਸਟਾਰਟ ਹੋ ਜਾਏਗੀ। ਗੱਲ ਇਹ ਆ ਕਿ ਜਦੋਂ ਨਵੰਬਰ ਦਾ ਮਹੀਨਾ ਸੀਗਾ, ਗੱਲ ਹੈਗੀ ਆ ਸਤਾਰਾਂ ਨਵੰਬਰ ਦੀ, ਮੇਰੇ ਕੋਲ ਖਬਰ ਹੈ, ਉਹਦਾ ਪ੍ਰਿੰਟ ਆਊਟ ਹੈ। Christian community announces support to Aam Aadmi Party in Dera Baba Nanak. Dera Baba Nanak ਦੇ ਵਿੱਚ ਉਸ ਵੇਲੇ ਬਾਈ ਇਲੈਕਸ਼ਨ ਚੱਲ ਰਿਹਾ ਸੀਗਾ, ਸਭ ਨੂੰ ਪਤਾ ਨਾ। ਤਾਂ ਈਸਾਈਆਂ ਦਾ ਇੱਕ ਬਹੁਤ ਵੱਡਾ ਇਕੱਠ ਹੁੰਦਾ ਹੈ ਤੇ ਉਸ ਇਕੱਠ ਦੇ ਵਿੱਚ ਸ਼ਰੇਆਮ ਆਮ ਆਦਮੀ ਪਾਰਟੀ ਨੂੰ ਸਪੋਰਟ ਕੀਤੀ ਜਾਂਦੀ ਹੈ। ਸਰ ਦੇਖੋ, ਇੱਥੋਂ ਹੀ ਸ਼ੁਰੂ ਹੁੰਦਾ ਹੈ ਇਸ ਬਜਿੰਦਰ ਦਾ ਦੂਸਰਾ ਸਫ਼ਰ। ਭਾਰਤੀ ਜਨਤਾ ਪਾਰਟੀ ਦੀ ਟੇਕ ਸਾਹਿਬ ਮਾਝੇ ਤੇ ਹੈ, ਮੈਂ ਐਸੀ ਗੱਲ ਬਹੁਤ ਵਾਰ ਕਹਿ ਚੁੱਕਾ ਹਾਂ, ਜਾਂ ਲੁਧਿਆਣੇ ਵਰਗੇ ਸ਼ਹਿਰਾਂ ਤੇ ਹੈ, ਮੈਂ ਬਹੁਤ ਵਾਰੀ ਕਹਿ ਚੁੱਕਾ। ਉਹਨਾਂ ਦਾ ਮੰਨਣਾ ਹੈ ਕਿ ਅਸੀਂ ਵੀਹ ਤੋਂ ਤੀਹ, ਤੀਹ ਤੋਂ ਚਾਲੀ ਇੱਥੋਂ ਤੱਕ ਜਾਣਾ ਹੈ ਪੰਜਾਬ 'ਚ, ਦਿਲ ਜਿੱਤਣੇ ਪੰਜਾਬੀਆਂ ਦੇ ਕਹਿੰਦੇ। ਫਿਰ ਮੈਂ ਅੱਗੇ ਵੀ ਦੱਸ ਚੁੱਕਾ ਆਪਣੀ ਆਡੀਅੰਸ ਨੂੰ ਕਿ ਕੋਲਕਾਤਾ ਤੋਂ ਲੈ ਕੇ ਅੰਮ੍ਰਿਤਸਰ ਤੱਕ ਇੱਕ ਵਿਸ਼ੇਸ਼ ਉਦਯੋਗਿਕ ਕੋਰੀਡੋਰ ਬਣਾਇਆ ਜਾ ਰਿਹਾ ਹੈ, ਜਿਹੜਾ ਕਿ ਅਡਾਨੀ ਵਾਸਤੇ ਬਹੁਤ ਮੁਫੀਦ ਹੈ ਸਾਹਿਬ, ਬਹੁਤ ਮੁਫੀਦ ਹੈ। ਕਿਉਂ? ਸਿਲਕ ਰੂਟ ਖੁੱਲਣ ਤੋਂ ਬਾਅਦ ਪੱਛਮ ਬੰਗਾਲ ਵਾਲੇ ਪੋਰਟ ਤੋਂ ਲੈ ਕੇ ਇਹ ਬਾਰਡਰ ਤੱਕ ਰੂਟ ਬਹੁਤ ਮਹੱਤਵਪੂਰਨ ਹੋ ਜਾਏਗਾ। ਹੁਣ ਤੁਹਾਨੂੰ ਆਨੰਦ ਆ ਰਿਹਾ ਨਾ ਨਵੀਆਂ ਜਾਣਕਾਰੀਆਂ ਦੇ ਸੰਦਰਭ ਵਿੱਚ। ਜੱਗੂ ਭਗਵਾਨਪੁਰੀਏ ਨੂੰ ਇੱਥੋਂ ਚੁੱਕ ਕੇ ਬਹੁਤ ਦੂਰ ਦੀ ਸਟੇਟ ਦੀ ਜੇਲ੍ਹ 'ਚ ਸੁੱਟਣ ਪਿੱਛੇ ਵੀ ਭਾਰਤੀ ਜਨਤਾ ਪਾਰਟੀ ਦਾ ਹੀ ਦਿਮਾਗ ਸੀ ਜਾਂ ਸੋਚ ਸੀ ਜਾਂ ਕਹਿ ਲਓ ਕਿ ਐਕਸ਼ਨ ਸੀ। ਉਹਦਾ ਵੀ ਕਾਰਨ ਮਾਝੇ ਦੇ ਵਿੱਚੋਂ ਹੀ ਕੁਝ ਨੇਤਾਵਾਂ ਦੀ ਫੀਡਬੈਕ ਮਿਲੀ ਸੀਗੀ ਸਾਹਿਬ। ਮੈਂ ਵਾਰ-ਵਾਰ ਕਹਿ ਰਿਹਾ ਸੀਗਾ ਤੇ ਇਹ ਗੱਲ ਇੱਕ ਦਿਨ ਤੁਸੀਂ ਦੇਖਣਾ ਤੁਹਾਡੇ ਆਪਣੇ ਆਪ ਹੀ ਮੰਨਣਯੋਗ ਹੋ ਜਾਏਗੀ, ਆਉਣ ਵਾਲੇ ਸਮੇਂ 'ਚ ਕੁਝ ਮਹੀਨਿਆਂ 'ਚ ਹੀ ਹੋ ਜਾਏਗੀ। ਹੁਣ ਆਈਏ ਇੱਧਰ ਬਜਿੰਦਰ ਵਨ। ਸਰ, ਮੈਂ ਤੁਹਾਨੂੰ ਅਮਿਤ ਸ਼ਾਹ ਦੀ ਜੋ ਟੀਮ ਕੰਮ ਕਰਦੀ ਹੈ ਨਾ, ਅਮਿਤ ਸ਼ਾਹ ਬਾਰੇ ਮੈਂ ਕੁਝ ਪਰਸਨਲੀ ਗੱਲਾਂ ਸੁਣੀਆਂ ਨੇ ਕਿ ਬਹੁਤ ਜ਼ਿਆਦਾ ਭੀੜ 'ਚ ਅਸਹਿਜ ਮਹਿਸੂਸ ਕਰਦੇ, ਜਾਣਾ ਪੈਂਦਾ ਹੈ, ਬਹੁਤ ਜ਼ਿਆਦਾ ਬੋਲਣ 'ਚ ਅਸਹਿਜ ਮਹਿਸੂਸ ਕਰਦੇ ਆ, ਪਰ ਰਣਨੀਤੀ 'ਚ ਕੋਈ ਸਾਨੀ ਨਹੀਂ ਹੈ। ਮੈਂ ਕੋਈ ਵਡਿਆਈ ਨਹੀਂ ਕਰ ਰਿਹਾ, ਮੈਂ ਕੋਈ ਵਡਿਆਈ ਨਹੀਂ ਕਰ ਰਿਹਾ, ਮੈਂ ਸਟੱਡੀ ਦੇ ਬਿਹਾਫ ਤੇ ਕਹਿ ਰਿਹਾ, ਕਿਤਾਬਾਂ ਦੇ ਬਿਹਾਫ ਤੇ ਕਹਿ ਰਿਹਾ, ਜਾਂ ਜਿਹੜੇ ਲੋਕ ਉਹਨਾਂ ਦੇ ਬਹੁਤ ਨੇੜਦੇ ਲੋਕਾਂ ਦੇ ਨੇੜਦੇ ਆ ਜਾਂ ਉਹਨਾਂ ਦੇ ਨੇੜਦੇ ਆ, ਉਹਨਾਂ ਦੇ ਹਵਾਲੇ ਨਾਲ ਕਹਿ ਰਿਹਾ। ਇਹਨਾਂ ਦੇ ਕੰਮ ਕਰਨ ਦੀ ਇੱਕ ਮੈਂ ਤੁਹਾਨੂੰ ਛੋਟੀ ਜਿਹੀ ਮਿਸਾਲ ਦੇਣਾ ਜੋ ਇਹਦੇ ਨਾਲ ਜੁੜੇਗੀ। ਵੀਡੀਓ ਹੁਣ ਨੀਰਸ ਨਹੀਂ ਰਹੀ। ਇਹਨਾਂ ਦਾ ਸਿਧਾਂਤ ਹੈ S W O T, ਸਵੋਟ। ਲਿਖ ਲਓ, ਮੈਂ ਵੀ ਲਿਖਿਆ ਸੀ, ਮੈਨੂੰ ਵੀ ਕਿਸੇ ਮੇਰੇ ਦੋਸਤ ਨੇ ਲਿਖਵਾਇਆ ਸੀਗਾ ਸਵੋਟ।
ਹੁਣ ਗੱਲ ਸਾਫ਼ ਹੋ ਜਾਣੀ ਹੈ, ਵੀਡੀਓ ਲੰਬੀ ਬਹੁਤੀ ਨਹੀਂ ਲੈ ਜਾਣੀ। ਸਵਾਟ ਦਾ ਮਤਲਬ ਹੈ, ਸਵਾਟ ਦਾ ਮਤਲਬ ਪਤਾ ਕੀ ਹੈ? Strength, weakness, opportunity, threat. ਕਿਸੇ ਵੀ ਵਿਅਕਤੀ ਨੂੰ ਇਹ ਇਦਾਂ ਹੀ ਐਨਾਲਾਈਜ਼ ਕਰਦੇ ਨੇ ਸਾਹਿਬ। ਕਿਸੇ ਨੂੰ ਵੀ ਸ਼ਾਮਲ ਕਰਨਾ ਹੈ, ਰਵਨੀਤ ਬਿੱਟੂ ਨੂੰ ਸ਼ਾਮਲ ਕੀਤਾ ਤਾਂ ਉਹਦੀ ਸਟਰੈਂਥ ਦੇਖੀ ਲੁਧਿਆਣੇ 'ਚ। ਮਨਜਿੰਦਰ ਸਿੰਘ ਸਿਰਸਾ ਨੂੰ ਲੈ ਕੇ ਆਏ, ਸਟਰੈਂਥ ਦੇਖੀ ਨਾ। ਫਿਰ ਵੀਕਨੈਸ, ਕਿ ਬੰਦੇ ਦੀ ਵੀਕਨੈਸ ਕੀ ਹੈ, ਉਹ ਤੇ ਤੁਹਾਨੂੰ ਪਤਾ ਹੀ ਹੈ, ਬਹੁਤ ਸਾਰੇ ਲੀਡਰਾਂ ਦੀਆਂ ਫਾਈਲਾਂ ਬਣ ਜਾਂਦੀਆਂ ਨੇ। ਓਪਰਚੁਨਿਟੀ, ਕਿ ਇਹਦੇ ਚੋਂ ਮੌਕਾ ਕੀ ਹੈ। ਮਨਜਿੰਦਰ ਸਿੰਘ ਸਿਰਸਾ, ਮਨਜਿੰਦਰ ਸਿੰਘ ਸਿਰਸਾ ਤੇਜ਼ ਤਰਾਰ ਬੁਲਾਰੇ ਬਈ, ਸਿੱਖਾਂ ਦੇ ਵਿੱਚ ਬਹੁਤ ਜਲਦੀ ਪੈਂਠ ਬਣਾ ਸਕਦੇ ਆ, ਖਾਸ ਤੌਰ ਤੇ ਪੰਜਾਬੀ ਸਿੱਖ ਨੂੰ, ਯਾਨੀ ਇੱਥੋਂ ਦੇ ਸਿੱਖ ਨੂੰ ਪ੍ਰਭਾਵਿਤ ਕਰ ਸਕਦੇ ਆ ਕਿ ਮੌਕਾ ਹੈ। ਥ੍ਰੈਟ, ਥ੍ਰੈਟ, ਥ੍ਰੈਟ ਦਾ ਮਤਲਬ ਇਹ ਹੈ ਕਿ ਬੰਦਾ ਕੱਲ ਨੂੰ ਸਾਡਾ ਕੋਈ ਨੁਕਸਾਨ ਤੇ ਨਹੀਂ ਕਰਦਾ ਹੈਗਾ। ਸਵਾਟ ਇਸ ਚੀਜ਼ ਦਾ ਨਾਮ ਹੈ ਸਰ। ਤਾਂ ਜਦੋਂ ਈਸਾਈਆਂ ਨੇ ਸਿੱਧੇ ਤੌਰ ਤੇ ਸਮਰਥਨ ਦੇ ਦਿੱਤਾ, ਕਾਂਗਰਸ ਕੁਝ ਕਰ ਨਹੀਂ ਸਕਦੀ ਜ਼ਿਆਦਾ। ਹਾਲਾਂਕਿ ਸੁੱਖੀ ਰੰਧਾਵਾ ਹੋਰੀ ਐਕਚੁਅਲ ਚ ਈਸਾਈਆਂ ਦੇ ਸਮਾਗਮਾਂ 'ਚ, ਕਿਉਂਕਿ ਗੁਰਦਾਸਪੁਰ 'ਚ ਇਹਨਾਂ ਦੀ ਬਹੁਤ ਜ਼ਿਆਦਾ ਵਸੋਂ ਹੈ, ਓਵਰਆਲ ਮਾਝੇ 'ਚ ਵੀ ਇਹਨਾਂ ਦੀ ਵਸੋਂ ਬਹੁਤ ਜ਼ਿਆਦਾ। ਹਾਲਾਂਕਿ ਹਾਲੇ ਤੇ ਡਾਕੂਮੈਂਟਸ ਜਿਹੜੇ ਆ, ਦਸਤਾਵੇਜ਼ ਜਿਹੜੇ ਆ, ਉਹਨਾਂ ਦੇ ਵਿੱਚ ਧਰਮ ਪਰਿਵਰਤਨ ਰਿਜ਼ਰਵੇਸ਼ਨ ਕਰਕੇ ਨਹੀਂ ਰਜਿਸਟਰਡ ਹੁੰਦਾ, ਠੀਕ ਹੈ ਨਾ ਜੀ। ਜੇ ਉਹ ਕਰਨ ਲੱਗ ਜਾਣ, ਕਿਉਂਕਿ ਜ਼ਿਆਦਾਤਰ ਆਪਾਂ ਦੇਖਦੇ ਆ ਨਾ ਕਿ ਐਸਸੀ ਭਾਈਚਾਰੇ ਚੋਂ ਕਨਵਰਟ ਹੋ ਰਹੇ ਨੇ, ਉਹ ਰਿਜ਼ਰਵੇਸ਼ਨ ਨਾ ਛੱਡਣ ਕਰਕੇ ਇੱਧਰ ਹੀ ਰਹਿੰਦੇ ਨੇ, ਖਾਣਾ ਉਹੀ ਇਸਤੇਮਾਲ ਕੀਤਾ ਜਾਂਦਾ ਹੈ, ਪਰ ਉਹ ਫੇਥ ਦੇ ਪੱਖੋਂ ਕਨਵਰਟ ਹੋ ਚੁੱਕੇ ਹੁੰਦੇ ਆ। ਤਾਂ ਇਹ ਕਨਵਰਜ਼ਨ ਜਿਹੜੀ ਚੱਲਦੀ ਹੈ ਨਾ ਸਰ, ਇੱਕ ਤੇ ਭਾਜਪਾ ਦੇ ਨਿਸ਼ਾਨੇ ਤੇ ਪੰਜਾਬ ਦੀ ਕਨਵਰਜ਼ਨ ਹੈ, ਦੂਜੀਆਂ ਸਟੇਟਾਂ 'ਚ ਕੁਝ ਹੱਦ ਤੱਕ ਉਹਨਾਂ ਨੇ ਕਾਬੂ ਕਰ ਲਿਆ। ਤੁਹਾਨੂੰ ਯਾਦ ਹੋਏਗਾ ਜੋ ਯੂਨਾਈਟਿਡ ਸਟੇਟ ਦਾ ਇੱਕ ਕਮਿਸ਼ਨ ਹੈ, ਕੌਮਾਂਤਰੀ ਪੱਧਰ ਤੇ ਜੋ ਧਾਰਮਿਕ ਸੁਤੰਤਰਤਾ ਦਾ ਅਧਿਐਨ ਕਰਦਾ, ਪਿਛਲੇ ਦਿਨੀ ਉਹਨਾਂ ਦੀ ਰਿਪੋਰਟ ਆਈ ਹੈ ਜਿਹਦੇ ਵਿੱਚ ਈਸਾਈਆਂ ਤੇ ਕੱਸੇ ਸਿਕੰਜੇ ਦਾ ਵਿਸ਼ੇਸ਼ ਤੌਰ ਤੇ ਉਹਦੇ 'ਚ ਜ਼ਿਕਰ ਹੈ ਸਾਹਿਬ, ਮਾਈਨੋਰਟੀਜ਼ ਦਾ ਖਾਸ ਤੌਰ ਤੇ ਜ਼ਿਕਰ ਹੈ ਉਹਦੇ 'ਚ ਕਿ ਇਹਨਾਂ ਨੇ ਬਹੁਤ ਸਖਤ ਕਾਨੂੰਨ ਬਣਾ ਦਿੱਤੇ ਆ ਕੁਝ ਸਟੇਟਾਂ 'ਚ, ਬਹੁਤ ਸਖਤ ਐਕਸ਼ਨ ਕਰ ਦਿੱਤੇ ਨੇ। ਪੰਜਾਬ 'ਚ ਹਾਲੇ ਇਸ ਚੀਜ਼ ਤੇ ਕਾਬੂ ਨਹੀਂ ਪਾ ਸਕੇ। ਤਾਂ ਇਹਨਾਂ ਨੇ ਫਿਰ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਕੰਮ ਕੀਤਾ ਹੋਏਗਾ ਹੋਏਗਾ। ਮਸਲਨ ਅਚਾਨਕ ਬਜਿੰਦਰ ਦੀਆਂ ਮੁਸ਼ਕਲਾਂ ਕਿਵੇਂ ਵਧਦੀਆਂ? ਕਪੂਰਥਲਾ ਚੋਂ ਪੀੜਤ ਸਾਹਮਣੇ ਆਉਂਦੀ ਹੈ, ਮੈਂ ਕਿਸੇ ਤੇ ਸ਼ੱਕ ਨਹੀਂ ਕਰ ਰਿਹਾ ਸਾਹਿਬ। ਫਿਰ ਅਚਾਨਕ ਮੋਹਾਲੀ ਦੀ ਕੋਰਟ, ਜਿਹਦੇ 'ਚ ਪਹਿਲਾਂ ਤੋਂ ਮੁਕੱਦਮਾ ਪੈਂਡਿੰਗ ਪਿਆ ਸੀਗਾ, ਅਚਾਨਕ ਅਚਾਨਕ ਐਕਸ਼ਨ ਚ ਆਉਂਦੀ ਹੈ, ਐਕਸ਼ਨ ਚ ਆਉਂਦੀ ਹੈ। ਉਹ ਕਹਿੰਦੀ ਆ ਕਿ ਇਹ ਫਿਜ਼ੀਕਲੀ ਪੇਸ਼ ਕਿਉਂ ਨਹੀਂ ਹੋ ਰਿਹਾ? ਗੈਰ ਜ਼ਮਾਨਤੀ ਵਾਰੰਟ ਜਾਰੀ ਕਰ ਦਿੱਤਾ ਜਾਂਦਾ ਸਰ। ਗੈਰ ਜ਼ਮਾਨਤੀ ਵਾਰੰਟ ਜਦੋਂ ਜਾਰੀ ਹੋ ਗਿਆ, ਤੁਹਾਨੂੰ ਆਉਣਾ ਪਏਗਾ। ਜਦ ਆਇਆ ਬਜਿੰਦਰ, ਨਾਲ ਦੀ ਨਾਲ ਹੀ ਚੇਪਤਾ, ਨਾਲ ਦੀ ਨਾਲ, ਮੌਕਾ ਹੀ ਨਹੀਂ ਮਿਲਿਆ। ਸਭ ਬਹੁਤ ਕੁਝ ਹੁੰਦਾ ਹੈ, ਬਹੁਤ ਕੁਝ ਹੁੰਦਾ ਹੈ, ਇੰਨਾ ਕੁਝ ਹੁੰਦਾ ਕਿ ਅਸੀਂ ਸੋਚ ਨਹੀਂ ਸਕਦੇ। ਤਾਂ ਭਾਰਤੀ ਜਨਤਾ ਪਾਰਟੀ ਇਸ ਗੱਲ ਤੇ ਇਸ ਗੱਲ ਤੇ ਖਾਸੀ ਚਿੰਤਤ ਸੀ ਕਿ ਮਾਝੇ ਦੇ ਵਿੱਚ ਇੱਕ ਤੇ ਕਨਵਰਜ਼ਨ, ਦੂਸਰਾ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਇੱਥੇ ਇੱਕ ਪਾਲਾਬੰਦੀ ਕਰ ਰਹੇ ਨੇ। ਤਾਂ ਇਹਨਾਂ ਚੀਜ਼ਾਂ ਨੂੰ ਜੋੜ ਕੇ ਵੇਖ ਸਕਦੇ ਹੋ ਤੁਸੀਂ। ਕਿਉਂ? ਕਿਉਂਕਿ ਇਹੋ ਜਿਹੇ ਬੰਦੇ ਨੂੰ ਜੇਲ੍ਹ 'ਚ ਪਾਉਣਾ ਤੇ ਜੇਲ੍ਹ 'ਚੋਂ ਕਢਵਾਉਣਾ ਇਹਨਾਂ ਦੇ ਚੁਟਕੀ ਦੇ ਕੰਮ ਨੇ। ਤੁਸੀਂ ਦੇਖ ਲਓ ਹਰਿਆਣੇ 'ਚ ਕੀ ਹੋਇਆ ਸੀ। ਹਰਿਆਣੇ 'ਚ ਮੇਰੇ ਇੱਕ ਦੋਸਤ ਨੇ ਮੈਨੂੰ ਬਹੁਤ ਪਹਿਲਾਂ ਦੱਸਿਆ ਸੀ, ਕਹਿੰਦੇ ਕਿ ਜਿਸ ਵੇਲੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਦੌੜ ਦੇ ਵਿੱਚ ਸ਼ਾਮਲ ਹੋਏ, ਜਿਸ ਵੇਲੇ ਪ੍ਰਧਾਨ ਮੰਤਰੀ ਬਣਨਾ ਸੀਗਾ, ਜਿਸ ਵੇਲੇ ਸਾਰੀਆਂ ਗੁੰਦਾਂ ਗੁੰਦੀਆਂ ਜਾ ਰਹੀਆਂ ਸੀ, ਦੱਸਦੇ ਆ ਕਿ ਅਮਿਤ ਸ਼ਾਹ ਨੂੰ ਇੰਤਜ਼ਾਰ ਕਰਵਾਇਆ ਸੀਗਾ ਡੇਰਾ ਸਿਰਸਾ ਵਾਲੇ ਨੇ ਤੇ ਕਿਹਾ ਸੀਗਾ ਕਿ ਮੈਂ ਨਹੀਂ, ਤੁਸੀਂ ਇੱਥੇ ਆਉਣਾ ਤਾਂ ਆ ਜਾਓ। ਤਾਂ ਫਿਰ ਦੇਖ ਲਓ ਕਿ ਅੱਗੇ ਕੀ ਬਣਿਆ, ਅੱਗੇ ਕੀ ਬਣਿਆ ਉਹ ਦੱਸਣ ਦੀ ਜ਼ਰੂਰਤ ਨਹੀਂ ਹੈ, ਦੱਸਣ ਦੀ ਜ਼ਰੂਰਤ ਨਹੀਂ ਸਾਹਿਬ। ਇੱਥੇ ਸਭ ਕੁਝ ਹੋ ਜਾਂਦਾ ਹੈ, ਸਭ ਕੁਝ ਹੋ ਜਾਂਦਾ। ਅਸੀਂ ਜਿਸ ਚਸ਼ਮੇ ਚੋਂ ਦੇਖਦੇ ਹਾਂ ਨਾ ਸਾਹਿਬ, ਜੋ ਪਰਦੇ ਦੇ ਪਿੱਛੇ ਬੈਠੇ ਲੋਕ ਆ ਉਹ ਇਸ ਚਸ਼ਮੇ ਚੋਂ ਨਹੀਂ ਦੇਖਦੇ, ਉਹਨਾਂ ਦਾ ਚਸ਼ਮਾ ਹੋਰ ਹੈ। ਤਾਂ ਖੈਰ, ਇਹ ਕੁਝ ਗੱਲਾਂ ਨੇ ਜਿਹੜੀਆਂ ਆਉਣ ਵਾਲੇ ਸਮੇਂ 'ਚ ਕਲੀਅਰ ਹੋਣਗੀਆਂ ਕਿ ਕੀ ਚੌਦਾਂ ਲੱਖ ਫਾਲੋਅਰ ਹੋਣ ਦਾ ਦਾਅਵਾ ਕਰਨ ਵਾਲਾ, ਮਾਝੇ 'ਚ ਇੱਕ ਵਸੋਂ ਜਾਂ ਦੁਆਬੇ 'ਚ ਇੱਕ ਵਸੋਂ ਦਾ ਹਿੱਸਾ ਆਪਣੇ ਪਿੱਛੇ ਲਾਉਣ ਵਾਲਾ ਬਜਿੰਦਰ ਕਿੰਨਾ ਚਿਰ ਜੇਲ੍ਹ ਰਹੇਗਾ, ਸਾਫ਼ ਹੋ ਜਾਏਗਾ, ਸਪਸ਼ਟ ਹੋ ਜਾਏਗਾ। ਕਿਉਂਕਿ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਪੰਜਾਬ ਦੀ ਇਸ ਧਰਾਤਲ ਤੇ ਜੋ ਸਿਆਸੀ ਖੇਤੀ ਕੀਤੀ ਜਾਏਗੀ ਨਾ, ਇਹਦੇ ਵਿੱਚ ਵੰਨ ਸੁਵੰਨਤਾ ਜਿਹਦੇ ਲਈ ਪੰਜਾਬ ਜੂਝ ਰਿਹਾ, ਉਹ ਤੁਸੀਂ ਦੇਖੋਗੇ। ਕੋਈ ਕੋਈ ਫਸਲ ਉਗਾਏਗਾ, ਕੋਈ ਕੋਈ ਫਸਲ ਉਗਾਏਗਾ। ਕਿਸ ਦੀ ਫਸਲ ਦੇ ਵਿੱਚ ਜ਼ਹਿਰ ਹੋਏਗਾ, ਕਿਸ ਦੀ ਫਸਲ ਦੇ ਵਿੱਚ ਪੌਸ਼ਟਿਕਤਾ, ਸਮੇਂ ਨੇ ਆਪੇ ਨਿਤਾਰਾ ਕਰ ਦੇਣਾ। ਸੋ ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।